ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਗੀ ਅੱਲਾ ਯਾਰ ਖਾਨ ਨੇ ਲਿਖਿਆ, "गर एक हिंद में तीर्थ है यात्रा के लिए, कटाए बाप ने बच्चे यहाँ खुदा के लिए।" ਆਪ ਜੀ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ Gurdwara Sri Katalgarh Sahib ਦੇ, ਜਿੱਥੇ ਕਿ ਉਹ ਸ਼ਹੀਦਾਂ ਦੀ ਯਾਦਗਾਰ ਬਣੀ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਦੇ ਪਿਆਰ ਵਿੱਚ ਭਿੱਜ ਕੇ ਹੱਸ-ਹੱਸ ਕੇ ਜਾਨਾਂ ਵਾਰ ਦਿੱਤੀਆਂ। ਇਸ ਥਾਂ ਦੇ ਉੱਤੇ ਉਹਨਾਂ ਸਿੰਘਾਂ ਦਾ ਸੰਸਕਾਰ ਹੋਇਆ ਤੇ ਅੰਗੀਠਾ ਸਾਹਿਬ ਇਸ ਥਾਂ ਦੇ ਉੱਤੇ ਹੀ ਬਣਾਇਆ ਗਿਆ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਗੁਰੂ ਜੀ ਨਿਕਲਦੇ ਨੇ ਤੇ ਉਸ ਤੋਂ ਬਾਅਦ ਜੋ ਗਹਿ ਗੱਚ ਦਾ ਜੰਗ ਇਸ ਥਾਂ ਦੇ ਉੱਤੇ ਹੁੰਦਾ, ਸਾਰੇ ਸਿੰਘ ਸ਼ਹਾਦਤਾਂ ਪਾ ਜਾਂਦੇ ਨੇ। ਗੁਰੂ ਜੀ ਇਸ ਪਾਸੇ ਤੋਂ ਨਿਕਲ ਕੇ ਮਾਛੀਵਾੜਾ ਸਾਹਿਬ ਵਾਲੇ ਪਾਸੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਇੱਕ ਬੀਬੀ ਸ਼ਰਨ ਕੌਰ ਹੋਰਾਂ ਦਾ ਜ਼ਿਕਰ ਇਤਿਹਾਸ ਦੇ ਵਿੱਚ ਮਿਲਦਾ ਹੈ, ਜਿਨ੍ਹਾਂ ਨੂੰ ਇਸ ਗੱਲ ਦਾ ਆਭਾਸ ਹੁੰਦਾ ਹੈ ਕਿ ਮੁਗਲ ਸਿਪਾਹੀ ਤਾਂ ਆਪਣੇ ਸਿਪਾਹੀਆਂ ਨੂੰ ਪਛਾਣ ਪਛਾਣ ਕੇ ਦਫਨਾ ਰਹੇ ਨੇ, ਪਰ ਸਿੰਘਾਂ ਦੇ ਸਰੀਰ ਜੰਗ ਦੇ ਮੈਦਾਨ ਦੇ ਵਿੱਚ ਉਸੇ ਤਰ੍ਹਾਂ ਰੁਲ ਰਹੇ ਨੇ। ਸੋ ਬੀਬੀ ਸ਼ਰਨ ਕੌਰ ਜੀ ਅਗਲੀ ਰਾਤ ਨੂੰ, ਜਾਂ ਕਹਿ ਲਈਏ ਨੌ ਪੋਹ ਦੀ ਰਾਤ ਨੂੰ, ਇਸ ਜੰਗ ਦੇ ਮੈਦਾਨ ਦੇ ਵਿੱਚ ਆਉਂਦੇ ਨੇ। ਆ ਕੇ ਸਿੰਘਾਂ ਦੀਆਂ ਦੇਹਾਂ ਨੂੰ ਇਕੱਤਰ ਕਰਦੇ ਨੇ। ਆਸੇ-ਪਾਸੇ ਤੋਂ ਕੁਝ ਲੱਕੜਾਂ, ਪਾਥੀਆਂ ਜਾਂ ਹੋਰ ਸਮਾਨ ਜੋ ਜਲਣਸ਼ੀਲ ਹੋਵੇ ਇਕੱਠਾ ਕਰਕੇ ਇੱਕ ਅੰਗੀਠਾ ਤਿਆਰ ਕਰਦੇ ਨੇ ਤੇ ਸਿੰਘਾਂ ਦੀਆਂ ਦੇਹਾਂ ਨੂੰ ਉਸ ਅੰਗੀਠੇ ਦੇ ਉੱਤੇ ਟਿਕਾ ਕੇ ਅਗਨ ਭੇਟ ਕਰ ਦਿੰਦੇ ਨੇ। ਤੇ ਜਦੋਂ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂੰਹਦੀਆਂ ਨੇ ਤਾਂ ਇੱਕਦਮ ਸਿਪਾਹੀ ਤਰਬਕ ਕੇ ਉੱਠਦੇ ਨੇ। ਉਸ ਪਾਸੇ ਵੱਲ ਪਹਿਲਾਂ ਤਾਂ ਆਉਣ ਦੀ ਹਿੰਮਤ ਹੀ ਨਹੀਂ ਕਰਦੇ, ਪਰ ਜਦੋਂ ਕੁਝ ਸਮਾਂ ਲੰਘਾ ਕੇ ਉਸ ਥਾਂ ਦੇ ਉੱਤੇ ਪਹੁੰਚਦੇ ਨੇ ਤਾਂ ਬੀਬੀ ਸ਼ਰਨ ਕੌਰ ਹੋਰਾਂ ਦੇ ਨਾਲ ਸਾਹਮਣਾ ਹੁੰਦਾ ਹੈ। ਪੁੱਛਿਆ ਜਾਂਦਾ, ਤੁਸੀਂ ਕੌਣ ਹੋ? ਤਾਂ ਬੀਬੀ ਸ਼ਰਨ ਕੌਰ ਕਹਿੰਦੀ ਹੈ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ। ਇਹ ਅਡੋਲ, ਇਹ ਨਿਡਰਤਾ ਭਰੇ ਬੋਲ ਸੁਣ ਕੇ ਸਿਪਾਹੀ ਬੀਬੀ ਸ਼ਰਨ ਕੌਰ ਵੱਲ ਵਧਦੇ ਨੇ। ਮਿਆਨ ਦੇ ਵਿੱਚੋਂ ਤਲਵਾਰ ਕੱਢ ਕੇ ਬੀਬੀ ਸ਼ਰਨ ਕੌਰ ਜੀ ਸਿਪਾਹੀਆਂ ਦਾ ਸਾਹਮਣਾ ਕਰਦੇ ਨੇ ਤੇ ਇਸ ਝੜਪ ਦੇ ਵਿੱਚ ਇੱਕ ਗਹਿਰਾ ਵਾਰ ਬੀਬੀ ਸ਼ਰਨ ਕੌਰ ਦੇ ਉੱਤੇ ਹੁੰਦਾ ਹੈ ਤੇ ਬੀਬੀ ਸ਼ਰਨ ਕੌਰ ਜੀ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਇਸ ਬਾਬਤ ਇਤਿਹਾਸ ਦੇ ਵਿੱਚ ਇਹ ਵੀ ਦੱਸਿਆ ਗਿਆ, ਪੋਹ ਦੀਆਂ ਰਾਤਾਂ ਸੁਰਿੰਦਰ ਸਿੰਘ ਖਾਲਸਾ ਹੋਰਾਂ ਦੀ ਜੋ ਕਿਤਾਬ ਲਿਖੀ ਹੋਈ ਹੈ, ਉਸ ਦੇ ਹਵਾਲੇ ਤੋਂ ਆਪ ਜੀ ਨੂੰ ਅਸੀਂ ਜੋ ਜਾਣਕਾਰੀ ਦੇ ਰਹੇ ਹਾਂ, ਉਸ ਦੇ ਮੁਤਾਬਕ ਦੱਸਿਆ ਜਾਂਦਾ ਹੈ ਕਿ ਬੀਬੀ ਹਰਸ਼ਰਨ ਕੌਰ ਜੀ ਦਾ ਸਰੀਰ ਵੀ ਉਸ ਚਿਖਾ ਦੇ ਵਿੱਚ ਹੀ ਸਿੱਟ ਕੇ ਸਿਪਾਹੀ ਉੱਥੋਂ ਅੱਗ ਠੰਡੀ ਕਰਕੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਭਾਈ ਰਾਮਾ ਤੇ ਭਾਈ ਦਾ ਭਾਈ ਤਲੋਕਾ, ਭਾਈ ਰਾਮਾ ਤੇ ਭਾਈ ਤਲੋਕਾ ਜੀ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ, ਜੋ ਕਿ ਸਰਹੰਦ ਮਾਮਲਾ ਦੇਣ ਆਏ ਸੀ। ਉਹਨਾਂ ਨੂੰ ਪਤਾ ਚੱਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਸਰਸਾ ਦੇ ਉੱਤੇ ਵਿਛੜ ਗਿਆ। ਚਮਕੌਰ ਦੀ ਗੜ੍ਹੀ ਦੇ ਵਿੱਚ ਗਹਿ ਗੱਚ ਦਾ ਜੰਗ ਹੋਇਆ, ਜਿੱਥੋਂ ਗੁਰੂ ਸਾਹਿਬ ਨਿਕਲ ਕੇ ਅੱਗੇ ਚਲੇ ਗਏ ਨੇ, ਪਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ। ਇਹ ਸੁਣ ਕੇ ਭਾਈ ਰਾਮਾ ਤੇ ਭਾਈ ਤਲੋਕਾ ਚਮਕੌਰ ਪਹੁੰਚਦੇ ਨੇ। ਆ ਕੇ ਪਤਾ ਲੱਗਦਾ ਹੈ ਕਿ ਸਿਪਾਹੀਆਂ ਨੇ ਆਪਣੇ ਸਿਪਾਹੀਆਂ ਦੀਆਂ ਲਾਸ਼ਾਂ ਨੂੰ ਤਾਂ ਦਫਨਾ ਦਿੱਤਾ ਹੈ, ਪਰ ਸਿੰਘਾਂ ਦੇ ਸਰੀਰ ਅਜੇ ਵੀ ਜੰਗ ਦੇ ਮੈਦਾਨ ਦੇ ਵਿੱਚ ਉਸੇ ਤਰ੍ਹਾਂ ਪਏ ਨੇ। ਇਹ ਸੁਣ ਕੇ ਬੜਾ ਦੁੱਖ ਲੱਗਦਾ ਹੈ ਤੇ ਮਨ ਦੇ ਵਿੱਚ ਇਹ ਧਾਰ ਲੈਂਦੇ ਨੇ ਕਿ ਅਸੀਂ ਵੀ ਬੀਬੀ ਸ਼ਰਨ ਕੌਰ ਵਾਂਗ ਇਹ ਸੇਵਾ ਇਸ ਥਾਂ ਦੇ ਉੱਤੇ ਨਿਭਾਵਾਂਗੇ। ਦੋਵੇਂ ਆਪਣੇ ਕੱਪੜੇ ਪਾੜ ਕੇ, ਕੇਸ ਪਿੱਛੇ ਨੂੰ ਖਿਲਾਰ ਕੇ, ਸਰੀਰ ਦੇ ਉੱਤੇ ਗੰਦਗੀ ਮਲ ਕੇ ਪਾਗਲਾਂ ਦੀ ਤਰ੍ਹਾਂ ਦਿਨ ਦੇ ਵਿੱਚ ਹੀ ਇਸ ਮੈਦਾਨ ਦੇ ਵਿੱਚ ਘੁੰਮਣਾ ਸ਼ੁਰੂ ਕਰ ਦਿੰਦੇ ਨੇ। ਸਿਪਾਹੀ ਇਹਨਾਂ ਦਾ ਪਾਗਲਾਂ ਵਰਗਾ ਸਰੂਪ ਦੇਖ ਕੇ ਇਹ ਸੋਚਦੇ ਨੇ ਕਿ ਪਾਗਲ ਨੇ, ਸ਼ਾਇਦ ਇਸੇ ਤਰ੍ਹਾਂ ਇੱਥੇ ਘੁੰਮ ਰਹੇ ਨੇ। ਇਹ ਦੇਖ ਕੇ ਉਹਨਾਂ ਨੂੰ ਅਣਗੌਲਿਆਂ ਕਰ ਦਿੰਦੇ ਨੇ। ਸੋ ਰਾਤ ਦਾ ਸਮਾਂ ਹੁੰਦਾ ਹੈ, ਭਾਈ ਰਾਮਾ ਤੇ ਭਾਈ ਤਲੋਕਾ ਜੀ, ਜਿਨ੍ਹਾਂ ਨੇ ਦਿਨ ਦੇ ਸਮੇਂ ਜੰਗ ਦੇ ਮੈਦਾਨ ਦਾ ਸਾਰਾ ਮੁਆਇਨਾ ਕਰ ਲਿਆ ਹੁੰਦਾ ਹੈ, ਰਾਤ ਨੂੰ ਸਿੰਘਾਂ ਦੇ ਸਰੀਰ ਪਹਿਚਾਣ ਕੇ, ਉਹਨਾਂ ਦੇ ਵਸਤਰਾਂ ਤੋਂ, ਕਛਹਿਰਿਆਂ ਤੋਂ ਪਹਿਚਾਣ ਕੇ ਉਸੇ ਅੰਗੀਠੇ ਦੇ ਉੱਤੇ ਲਿਆ ਕੇ ਰੱਖਣਾ ਸ਼ੁਰੂ ਕਰਦੇ ਨੇ। ਅੰਦਾਜ਼ਨ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਗਿਣਤੀ ਉਹਨਾਂ ਸਿੰਘਾਂ ਦੀ ਗਿਣਤੀ ਦੇ ਹੀ ਤੁੱਲ ਹੈ ਜਿੰਨੇ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਜੂਝ ਕੇ ਸ਼ਹੀਦ ਹੋਏ ਨੇ, ਜਿਨ੍ਹਾਂ ਦੇ ਵਿੱਚ ਦੋ ਪਵਿੱਤਰ ਦੇਹਾਂ ਵੱਡੇ ਸਾਹਿਬਜ਼ਾਦਿਆਂ ਦੀਆਂ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੀਆਂ ਵੀ ਸਨ, ਉਹਨਾਂ ਨੂੰ ਵੀ ਅੰਗੀਠੇ ਦੇ ਉੱਤੇ ਲਿਆ ਕੇ ਉਹ ਅਗਨ ਭੇਟ ਕਰ ਦਿੰਦੇ ਨੇ। ਸਿਪਾਹੀ ਉਹਨਾਂ ਨੂੰ ਫੇਰ ਪਾਗਲ ਜਾਣ ਕੇ ਇਸ ਗੱਲ ਨੂੰ ਅਣਗੌਲਿਆ ਕਰ ਦਿੰਦੇ ਨੇ। ਇਹਨਾਂ ਦੇਹਾਂ ਦੇ ਸੰਸਕਾਰ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਉਹਨਾਂ ਦੀਆਂ ਅਸਥੀਆਂ ਨੂੰ ਇੱਕ ਦੋ ਵੱਡੇ ਜੋ ਘੜਿਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਜ਼ਮੀਨ ਦੇ ਵਿੱਚ ਦਬਾ ਕੇ ਉੱਥੋਂ ਭਾਈ ਰਾਮਾ ਤੇ ਭਾਈ ਤਲੋਕਾ ਆਪਣੇ ਪਿੰਡ ਵਾਪਸ ਚਲੇ ਜਾਂਦੇ ਨੇ। ਅਜਿਹਾ ਵੀ ਜ਼ਿਕਰ ਆਇਆ ਕਿ ਜਦੋਂ ਗੁਰੂ ਸਾਹਿਬ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚਦੇ ਨੇ ਤਾਂ ਭਾਈ ਰਾਮਾ ਤੇ ਭਾਈ ਤਲੋਕਾ ਰਸਦਾਂ ਦੇ ਗੱਡੇ ਭਰ ਕੇ ਗੁਰੂ ਜੀ ਦੇ ਕੋਲ ਜਾ ਕੇ ਹਾਜ਼ਰ ਹੁੰਦੇ ਨੇ। ਸਿੰਘਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਪਾਤਸ਼ਾਹ ਜੀ, ਇਹਨਾਂ ਸਿੰਘਾਂ ਨੇ ਆਪ ਜੀ ਦੇ ਸਾਹਿਬਜ਼ਾਦਿਆਂ ਦਾ ਤੇ ਜੋ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਉਹਨਾਂ ਦਾ ਸੰਸਕਾਰ ਕੀਤਾ ਹੈ। ਗੁਰੂ ਜੀ ਦੇ ਪੁੱਛਣ ਤੇ ਸਾਰੀ ਵਿਥਿਆ ਉਸੇ ਤਰ੍ਹਾਂ ਭਾਈ ਰਾਮਾ ਤੇ ਭਾਈ ਤਲੋਕਾ ਗੁਰੂ ਸਾਹਿਬ ਨੂੰ ਦੱਸਦੇ ਨੇ। ਗੁਰੂ ਸਾਹਿਬ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਬਹੁਤ ਸਾਰੇ ਵਰ ਭਾਈ ਰਾਮਾ ਤੇ ਤਲੋਕਾ ਹੋਰਾਂ ਨੂੰ ਦਿੰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਭਾਈ ਰਾਮਾ ਜੀ, ਤੇ ਭਾਈ ਤਲੋਕਾ ਜੀ, ਆਪ ਜੀ ਅੰਮ੍ਰਿਤ ਛਕ ਕੇ ਗੁਰੂ ਕੇ ਸਿੰਘ ਸਜ ਜਾਓ। ਇਸੇ ਤਰ੍ਹਾਂ ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਰਾਮਾ ਜੀ ਤੇ ਭਾਈ ਤਲੋਕਾ ਜੀ, ਭਾਈ ਰਾਮ ਸਿੰਘ ਤੇ ਭਾਈ ਤਲੋਕ ਸਿੰਘ ਅੰਮ੍ਰਿਤ ਛਕ ਕੇ ਸਿੰਘ ਸਜ ਜਾਂਦੇ ਨੇ। ਸੋ ਉਹ ਅੰਗੀਠਾ ਜਿਸ ਅਸਥਾਨ ਦੇ ਉੱਤੇ ਬਣਿਆ ਸੀ, ਉਸ ਅਸਥਾਨ ਨੂੰ ਅੱਜ Gurdwara Sri Katalgarh Sahib ਦੇ ਨਾਮ ਨਾਲ ਜਾਣਿਆ ਜਾਂਦਾ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ, ਪੂਰੀ ਦੁਨੀਆ ਤੋਂ ਸਿੱਖ ਸੰਗਤ ਆ ਕੇ ਨਤਮਸਤਕ ਹੁੰਦੀ ਹੈ। ਸੋ ਆਪ ਜੀ ਵੀ ਜ਼ਰੂਰ ਇਸ ਅਸਥਾਨ ਦੇ ਆ ਕੇ ਦਰਸ਼ਨ ਕਰੋ, ਆਪਣੇ ਬੱਚਿਆਂ ਨੂੰ ਵੀ ਦਰਸ਼ਨ ਕਰਵਾਓ, ਤਾਂ ਕਿ ਅਸੀਂ ਜੋ ਵਡਮੁੱਲਾ ਸਿੱਖ ਇਤਿਹਾਸ ਹੈ, ਚਮਕੌਰ ਦੀ ਗੜ੍ਹੀ ਦਾ ਉਹ ਲਾਸਾਨੀ ਇਤਿਹਾਸ ਜਿਸ ਦਾ ਕੋਈ ਪੂਰੀ ਦੁਨੀਆ ਦੇ ਵਿੱਚ ਸਾਨੀ ਨਹੀਂ, ਉਸ ਦੇ ਨਾਲ ਆਪ ਵੀ ਜੁੜੀਏ ਤੇ ਆਪਣੇ ਬੱਚਿਆਂ ਨੂੰ ਵੀ ਜੋੜ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।